ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਬੀਜਾਂ ਬਾਰੇ ਚਰਚਾ ਕਰਦੇ ਹਾਂ, ਬੀਜ ਲਾਉਣ ਦਾ ਮੌਸਮ ਹੈਗਾ। ਅੱਜ ਅਸੀਂ ਲਸੂੜੇ ਦੇ ਤੇ ਲਸੂੜੀ ਦਾ ਬੀਜ ਜਿਹੜਾ ਪਾ ਰਹੇ ਉਹਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਜਿਹੜਾ ਫਲ ਜਿਹੜਾ ਇਹਦਾ ਡਿਫਰੈਂਸ ਇਹ ਹੈਗਾ, ਜਿਹੜਾ ਲਸੂੜਾ ਹੁੰਦਾ ਤਾਂ ਵੱਡਾ ਫਲ ਹੁੰਦਾ, ਅਖਰੋਟ ਜਿੰਨਾ ਸਾਈਜ਼ ਹੁੰਦਾ, ਤੇ ਉਸ ਤੋਂ ਲਸੂੜੀ ਦਾ ਸਾਈਜ਼ ਹੁੰਦਾ ਉਹ ਛੋਟਾ ਹੁੰਦਾ ਤੇ ਉਹ ਰੀਠੇ ਜਿੰਨਾ ਸਾਈਜ਼ ਹੁੰਦਾ। ਇੱਕ ਤਾਂ ਇਹਨੂੰ ਹਿੰਦੁਸਤਾਨ ਚੈਰੀ ਵੀ ਬੋਲ ਦਿੰਦੇ ਹੈਗੇ ਆ। ਮਤਲਬ ਇਹਦਾ ਕੱਚਾ ਫਲ ਜਿਹੜਾ ਲਸੂੜੇ ਦਾ ਅਚਾਰ ਵੀ ਪਾਇਆ ਜਾਂਦਾ ਤੇ ਸਬਜ਼ੀ ਵੀ ਇਹਦੀ ਬਣਦੀ ਹੈਗੀ ਆ। ਮਾਨਸਾ ਇੱਕ ਕਲਾਂ ਪਿੰਡ ਆ ਬਠਿੰਡੇ ਜ਼ਿਲ੍ਹੇ 'ਚ, ਜਿਹੜੇ ਕਿ 12 ਕਿੱਲਿਆਂ 'ਚ ਲਸੂੜੇ ਦਾ ਉਹਦਾ ਬਾਗ ਆ। ਉਹ ਰਾਜਸਥਾਨ 'ਚ ਸਾਰਾ ਉਹ ਮਤਲਬ ਕਹਿਣ ਦਾ ਲਸੂੜੇ ਨੂੰ ਭੇਜਦਾ, ਉੱਥੇ ਅਚਾਰ ਪਾਇਆ ਜਾਂਦਾ ਹੈਗਾ। ਇਹਦੇ ਫਲ ਦੇ ਵਿੱਚ ਗੁੱਦਾ ਹੁੰਦਾ ਤੇ ਲੇਸਦਾਰ ਹੁੰਦਾ। ਪੁਰਾਣੇ ਸਮੇਂ ਜਦੋਂ ਅਸੀਂ ਬਚਪਨ 'ਚ ਖਾਂਦੇ ਸੀ ਲਸੂੜੇ ਲਸੂੜੀਆਂ ਨੂੰ, ਤਾਂ ਬਜ਼ੁਰਗ ਕਹਿੰਦੇ ਸੀ ਵੀ ਜ਼ਿਆਦਾ ਨਾ ਖਾਓ, ਤੁਹਾਡੇ ਦੰਦ ਖਰਾਬ ਹੋ ਜਾਣਗੇ, ਇਹਦੇ ਚਿਪਕ ਜਾਂਦਾ ਸੀ ਦੰਦਾਂ ਨਾਲ। ਉਸ ਤੋਂ ਬਾਅਦ ਲੱਕੜੀ ਜਿਹੜੀ ਹੈਗੀ ਆ ਬੰਦੂਕਾਂ ਦੇ ਦਸਤੇ, ਕਿਸ਼ਤੀਆਂ ਤੇ ਖੇਤੀ ਦੇ ਸੰਦ ਵਾਸਤੇ ਵਰਤੀ ਜਾਂਦੀ ਸੀਗੀ। ਤੇ ਲਸੂੜੇ ਦੇ ਪੱਤੇ ਜਿਹੜੇ ਜਿਵੇਂ ਢੱਕ ਤੇ ਜਿਵੇਂ ਕੇਲੇ ਦੇ ਪੱਤੇ ਦੇ ਆਪਾਂ ਪੱਤਲ ਡੂਨੇ ਬਣਦੇ, ਉਸ ਤਰ੍ਹਾਂ ਲਸੂੜੇ ਦੇ ਪੱਤਿਆਂ ਨੂੰ ਵੀ ਇਸ ਤਰ੍ਹਾਂ ਵਰਤ ਸਕਦੇ ਹੈਗੇ ਆ। ਤੇ ਛੱਤੀਸਗੜ੍ਹ ਜਿਹੜੀ ਆਦੀਵਾਸੀ ਕਮਿਊਨਿਟੀ ਛੱਤੀਸਗੜ੍ਹ ਦੀ, ਉੱਥੇ ਯੰਗ ਪੱਤਿਆਂ ਨੂੰ, ਜਿਹੜੇ ਨਵੇਂ ਨਿਕਲੇ ਪੱਤੇ ਹੁੰਦੇ, ਉਹਦੀ ਸਬਜ਼ੀ ਬਣਾਉਂਦੇ ਹੈਗੇ ਆ। ਤੇ ਬਾਕੀ ਹੁਣ ਸਾਡੇ ਪੰਜਾਬ 'ਚ ਦਿੱਕਤ ਇਹ ਆ ਰਹੀ ਵੀ ਇਹਨੂੰ ਸੀਡ ਬੋਰਰ ਲੱਗ ਜਾਂਦਾ ਹੈਗਾ। ਇਹ ਨੈਚੁਰਲ ਰੀਜਨਰੇਸ਼ਨ ਬਹੁਤ ਔਖੀ ਹੋ ਰਹੀ ਆ ਕਿ ਕੋਈ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਸਾਡੀਆਂ ਸੜਕਾਂ ਦੇ ਕੰਢੇ, ਨਦੀਆਂ ਦੀਆਂ ਪਟੜੀਆਂ ਤੇ ਸਾਰਾ ਇਹ ਮਤਲਬ ਕਹਿੰਦਾ ਲਸੂੜੇ ਮਿਲਦੇ ਸੀ। ਹੁਣ ਇਹ ਖਤਮ ਹੋਣ ਦੇ ਕਗਾਰ ਤੇ ਤੁਰਿਆ, ਇਸ ਲਈ ਇਸ ਨੂੰ ਵੱਧ ਤੋਂ ਵੱਧ ਤਿਆਰ ਕਰ ਰਹੇ ਹਾਂ। ਕਿ ਨਰਸਰੀ ਵਿੱਚ ਤਰੀਕਾ ਇਹਦਾ ਰੇਜ਼ ਕਰਨ ਦੇ, ਇੱਕ ਦਿਨ ਇਹਨੂੰ ਪਾਣੀ 'ਚ ਭਿਉਣਾ ਪੈਣਾ ਹੈ, ਫਲ ਸਮੇਤ ਇਹਨੂੰ ਭਿਉਂ ਦਿਓ ਤੇ ਅਗਲੇ ਦਿਨ ਇਹਨੂੰ ਮਤਲਬ ਕਹਿੰਦਾ ਲਾ ਕੇ ਆਪਾਂ ਆਰਾਮ ਨਾਲ ਦਾ ਬੀਜ ਪੁੰਗਰ ਆਉਂਦਾ ਹੈਗਾ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।